ਅਨ ਹਾਂਜੀ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਪਿਛਲੇ ਹਫਤੇ ਜਿਹੜਾ ਟੈਂਪਰੇਚਰਸ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਹੈ ਆ इवन ਜਿਹੜਾ ਟੈਂਪਰੇਚਰ ਆ 40 ਡਿਗਰੀ ਤੱਕ ਵੀ ਪਹੁੰਚ ਗਿਆ ਸੀਗਾ ਜਿਹੜਾ ਪਿਛਲੇ ਹਫਤੇ ਦੇ ਵਿੱਚ ਜਿਹੜਾ ਆਪਾਂ ਦਿਨ ਦਾ ਤਾਪਮਨ ਕਹੀਏ ਆ ਰਾਤ ਦਾ ਤਾਪਮਨ ਵੀ ਜਿਹੜਾ ਹੈਗਾ ਉਹ ਵੀ 22 23 ਦੇ ਨੇੜੇ ਬੋੜ ਚੱਲ ਰਿਹਾ ਸੀਗਾ ਜੇ ਦੋਨੋਂ ਹੀ ਟੈਂਪਰੇਚਰ ਜਿਹੜੇ ਸੀ ਨਾਰਮਲ ਤੋਂ ਜ਼ਿਆਦਾ ਚੱਲ ਰਹੇ ਸੀ ਆ ਪਰ ਪਿੱਛੇ ਜਿਵੇਂ ਇੱਕ ਲਾਈਟ ਜਿਆ ਸਿਸਟਮ ਡਵੈਲਪ ਹੋਇਆ ਜਿਹਦੇ ਨਾਲ ਕਿ ਬਾਰਿਸ਼ ਤਾਂ ਨਹੀਂ ਹੋਈ ਪਰ ਥੋੜੀ ਬੱਤੀ ਬਦਲਵਾਈ ਰਹੀ ਹੈ ਔਰ ਹਵਾ ਵੀ ਚਲਦੀ ਰਹੀ ਹੈ ਹਵਾ ਜਿਹੜੀ ਆ ਉਹ ਵੀ ਨਾਰਮਲ ਤੋਂ ਜ਼ਿਆਦਾ ਉਹਦੀ ਸਪੀਡ ਰਹੀ ਹੈ ਇਸ ਕਰਕੇ ਟੈਂਪਰੇਚਰਸ ਦੇ ਵਿੱਚ ਫਾਲ ਦੇਖਿਆ ਗਿਆ ਸੋ ਹੁਣ 2 ਡਿਗਰੀ ਜਿਹੜਾ ਦਿਨ ਦਾ ਤਾਪਮਨ ਆ ਉਹ ਫਾਲ ਹੋਇਆ ਤੇ ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਤਾਪਮਨ ਆ ਉਹ ਵੀ 2 ਡਿਗਰੀ ਫਾਲ ਹੋਇਆ ਜਿਹੜਾ ਮਤਲਬ ਪਹਿਲਾਂ ਜਿਹੜਾ ਚੱਲ ਰਿਹਾ ਸੀ ਪਰ ਹਲੇ ਵੀ ਜਿਹੜੇ ਇਹ ਟੈਂਪਰੇਚਰਸ ਨੇ ਨਾਰਮਲ ਨਾਲੋਂ ਜ਼ਿਆਦਾ ਹੀ ਚੱਲ ਰਹੇ ਨੇ ਅ ਪਰ ਜਿਵੇਂ ਕਿ ਆਪਾਂ ਹੌਣ ਵਾਲੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਹਲੇ ਕੋਈ ਸਿਸਟਮ ਜ਼ਿਆਦਾ ਅਪਰੋਚ ਨਹੀਂ ਕਰ ਰਿਹਾ ਤੇ ਜਿਹੜੇ ਟੈਂਪਰੇਚਰਸ ਨੇ ਉਹ ਵਧਣ ਦੀ ਹੋਈ ਸੰਭਾਵਨਾ ਨਜ਼ਰ ਆ ਰਹੀ ਹੈ ਸੋ ਆਈਐਮਡੀ ਵੱਲੋਂ ਵੀ ਜਿਹੜੀ ਸਾਨੂੰ ਲੇਟੈਸਟ ਫੋਰਕਾਸਟ ਮਿਲੀ ਹੈ ਉਹਦੇ ਵਿੱਚ ਜਿਵੇਂ 16 17 18 ਨੂੰ ਮਤਲਬ ਪਹਿਲਾਂ 16 ਨੂੰ ਕੁਝ ਡਿਸਟ੍ਰਿਕਟਸ ਦੇ ਵਿੱਚ ਹੀਟ ਵੇਵ ਦੀ ਚਾਂਸਸ ਨੇ ਫੇਰ 18 18 ਨੂੰ ਆਲਮੋਸਟ ਸਾਰੇ ਪੰਜਾਬ ਦੇ ਵਿੱਚ ਜਿਹੜੀ ਹੀਟ ਵੇਵ ਹੈ ਉਹ ਪਰਸਿਸਟ ਕਰ ਸਕਦੀ ਹੈ ਸੋ ਜਿਸ ਤਰ੍ਹਾਂ ਕਿ ਹੀਟ ਵੇਵ ਦੇ ਹੈਗੇ ਆ ਤਾਂ ਫਿਰ ਜਿਹੜੇ ਟੈਂਪਰੇਚਰਸ ਨੇ ਉਹ 4 ਤੋਂ 5 ਡਿਗਰੀਜ਼ ਜਿਹੜੇ ਨਾਰਮਲ ਤੋਂ ਜ਼ਿਆਦਾ ਰਹਿਣਗੇ ਸੋ ਉਸ ਤੋਂ ਬਾਅਦ 19 20 ਨੂੰ ਕੁਝ ਚੇਂजेस ਦੀ ਸੰਭਾਵਨਾ ਨਜ਼ਰ ਆ ਰਹੀ ਹੈ ਜਿਦੇ ਮੱਦੇ ਨਜ਼ਰ ਕੀ ਆਪਾਂ ਨੂੰ ਬਦਲਵਾਈ ਜਿਹੜੀ ਆ ਉਹ ਹੋ ਸਕਦੀ ਹੈ ਤੇ ਉਦੋਂ ਫੇਰ ਟੈਂਪਰੇਚਰਸ ਦੇ ਵਿੱਚ ਥੋੜਾ ਫਾਲ ਨਜ਼ਰ ਆਵੇਗਾ ਪਰ ਆ ਜਿਹੜੇ 2-3 ਦਿਨ ਨੇ ਉਹਨਾਂ ਦੇ ਵਿੱਚ ਆਮਡਿ ਵੱਲੋਂ ਹੀਟ ਵੇਵ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ। ਕੋਈ ਅਲਰਟ ਵਗੈਰਾ ਵੀ ਜਾਰੀ ਕੀਤਾ ਗਿਆ ਆਮ ਲੋਕਾਂ ਨੂੰ ਸਲਾਹ ਵੀ ਦਿੱਤੀ ਗਈ ਹੈ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਸਲਾਹ ਲੋਕਾਂ ਨੂੰ? ਹਾਂ ਜੀ ਕੋਈ ਅਲਰਟ ਤਾਂ ਜ਼ਿਆਦਾ ਨਹੀਂ ਹੈਗਾ ਬਟ ਇਹ ਹੈ ਕਿ ਕੋਈ ਪ੍ਰੀਕਾਸ਼ਨਸ ਰੱਖਣੀਆਂ ਚਾਹੀਦੀਆਂ ਜੇ ਹੀਟ ਵੇਵ ਦੀ ਪ੍ਰੈਡਿਕਸ਼ਨ ਹੈਗੀ ਹੈ ਤਾਂ ਇਟ ਮੀਨਸ ਕਿ ਟੈਂਪਰੇਚਰਸ ਜਿਹੜੇ ਨੇ ਉਹ ਨਾਰਮਲ ਤੋਂ ਜ਼ਿਆਦਾ ਰਹਿਣਗੇ। ਤੇ ਆਮ ਲੋਕਾਂ ਨੂੰ ਇਹੀ ਧਿਆਨ ਰੱਖਣਾ ਚਾਹੀਦਾ ਹੈਗਾ ਕਿ ਹੀਟ ਵੇਵ ਤੋਂ ਆਪਾਂ ਕਿਸ ਤਰ੍ਹਾਂ ਆਪਣਾ ਬਚਾ ਕਰਨਾ ਤਾਂ ਜਿਸ ਤਰ੍ਹਾਂ ਆਪਾਂ ਲਿਕੁਇਡ ਜਿਹੜਾ ਉਹਨੂੰ ਲਗਾਤਾਰ ਉਹ ਆਪਣਾ ਲੈਂਦੇ ਰਹਿਣ ਤਾਂ ਕਿ ਜਿਹੜੀ ਡੀਹਾਈਡਰੇਸ਼ਨ ਤੋਂ ਬਚਾਅ ਹੋ ਸਕੇ ਔਰ ਬਹੁਤ ਜ਼ਿਆਦਾ ਜਿਹੜੀ ਧਿਆਨ ਰੱਖਣ ਵਾਲੀ ਗੱਲ ਹੈ ਕਿ ਜਿਵੇਂ ਕਣਕ ਦੀ ਹੁਣ ਜਿਹੜੀ ਪੱਕ ਚੁੱਕੀ ਕਣਕ ਹੈ ਉਹਨੂੰ ਮਤਲਬ ਕਈ ਵਾਰੀ ਅੱਗ ਲੱਗਣ ਦੀਆਂ ਸਭਾਵਨਾ ਵਧ ਜਾਂਦੀਆਂ ਨੇ ਕਿਉਂਕਿ ਜਿਵੇਂ ਹੀਟ ਵੇਵ ਦੀ ਪ੍ਰੈਡਿਕਸ਼ਨ ਹੈ ਤਾਂ ਟੈਂਪਰੇਚਰ ਨੇਚਰਲੀ ਬਹੁਤ ਰਾਈਜ਼ ਕਰੂਗਾ ਤੇ ਉਦੋਂ ਫਿਰ ਜਿਹੜੀ ਪੱਕੀ ਹੋਈ ਕਣਕ ਹੈ ਜਾਂ ਜਿਹੜੀ ਕਣਕ ਦੇ 나ੜ ਨੂੰ نقصان ਵੀ ਰੱਗ ਕਿਤੇ ਲਾ ਦਿੰਦੇ ਆ ਤਾਂ ਕਿਉਂਕਿ ਉਹਨਾਂ ਨੇ ਅਗਲੀ ਫਸਲ ਲਈ ਆਪਣਾ ਖੇਤ ਖਾਲੀ ਕਰਨਾ ਹੁੰਦਾ ਤਾਂ ਉਹ ਚੀਜ਼ਾਂ ਨੂੰ ਜ਼ਰੂਰ ਮਤਲਬ ਤੋਂ ਗੁਰੇਜ਼ ਕਰਨ ਕਿਉਂਕਿ ਜਿਵੇਂ ਟੈਂਪਰੇਚਰਸ ਜ਼ਿਆਦਾ ਹੋਣਗੇ ਹੀਟ ਵੇਵ ਹੋਏਗੀ ਤੇ ਉਧਰੋਂ ਅੱਗ ਲੱਗਣ ਦੀ ਅੱਗ ਨੂੰ ਵਧਣ ਦੀ ਸੰਭਾਵਨਾ ਜਿਹੜੀ ਉਹ ਵੱਜ ਜਾਂਦੀ ਹੈ ਸੋ ਇੰਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਵੀ ਕਿਤੇ ਵੀ ਜਿਹੜਾ ਮਤਲਬ ਨਾੜਾ ਜਿਹੜਾ ਕਣਕ ਦਾ ਉਹਨੂੰ ਅੱਗ ਨਾ ਲਾਈ ਜਾਵੇ ਸੋ ਉਹਨੂੰ ਖੇਤ ਚ ਹੀ ਵਾਇਆ ਜਾਵੇ ਤਾਂ ਕਿ ਜਿਹੜੀ ਆਪਾਂ ਅਗਲੀ ਫਸਲ ਹੈ ਉਹ ਉਹਨੂੰ ਉਹਦਾ ਫਾਇਦਾ ਲੈ ਸਕੀਏ ਤੇ ਬਾਕੀ ਆਮ ਲੋਕਾਂ ਨੂੰ ਵੀ ਜਰੂਰ ਇਹਨਾਂ ਦਿਨਾਂ ਦੇ ਵਿੱਚ ਆਪਣਾ ਹੀਟ ਵੇਵ ਜੇ ਹੈਗੀ ਆ ਤਾਂ ਉਹਦਾ ਧਿਆਨ ਰੱਖਣਾ ਚਾਹੀਦਾ ਬਾਹਰ ਨਿਕਲਣ ਦਾ ਟਾਈਮ ਫਿਕਸ ਹੋਣਾ ਕਰ ਲੈਣਾ ਚਾਹੀਦਾ ਤਾਂ ਕਿ ਜਿਹੜਾ ਦੁਪਹਿਰ ਵੇਲੇ ਮਤਲਬ 12:00 ਦਾ ਕੰਮ ਕੀਤਾ ਜਾਵੇ ਜਿਹੜਾ ਸਵੇਰੇ ਸ਼ਾਮ ਹੈ ਉਦੋਂ ਹੀ ਆਪਣਾ ਜਿਹੜਾ ਬਾਹਰ ਵਾਲੇ ਕੰਮਾਂ ਨੂੰ ਨਿਵੇੜ ਲਿਆ ਜਾਵੇ ਬਾਕੀ ਸਿਰ ਟੱਕ ਕੇ ਰੱਖਣਾ ਚਾਹੀਦਾ ਸੰਸਕ੍ਰੀਨ ਜਿਹੜੀ ਹੈ ਉਹਨੂੰ ਜ਼ਰੂਰ ਲਗਾਓ ਸੋ ਇਹ ਜੀਆਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਮੈਨੂੰ ਲੱਗਦਾ ਕਿ ਜਿੱਦਾਂ ਜਿਹੜੇ ਵੈਦਰ ਦੇ ਟੈਂਪਰੇਚਰ ਹੈ ਕਾਫੀ ਉੱਪਰ ਹਿੱਟ ਹੋ ਰਿਹਾ ਜਿੱਦਾਂ ਜਿੱਦਾਂ ਹੁਣ ਗਰਮੀ ਇਕਦਮ ਵਧੀ ਹੈ ਫਿਰ ਥੋੜੇ ਜੇ ਬਦਲਵਈ ਹੁੰਦੀ ਹੈ ਫਿਰ ਉਸ ਤੋਂ ਬਾਅਦ ਕਾਫੀ ਬਦਲਾਅ ਜਿਹੜਾ ਮੌਸਮ ਦੇ ਵਿੱਚ ਤਬਦੀਲੀਆਂ ਆਈ ਟੈਂਪਰੇਚਰ ਦੇ ਦੇਖਣ ਨੂੰ ਮਿਲ ਲੋ ਕਿਹਾ ਗਿਆ ਸੀ ਕਿ ਪਹਿਲਾਂ ਜਿਹੜੀਆਂ ਲਾਨ ਇਨਾਂ ਦੀਆਂ ਕੰਡੀਸ਼ਨਸ ਨੇ ਉਹ ਵੀ ਵਿਦਰੋ ਹੋ ਚੁੱਕੀਆਂ ਨੇ ਤੇ ਇਸ ਕਰਕੇ ਵੀ ਇਹ ਕੁਝ ਜੜੀਆਂ ਆਪਾਂ ਨੂੰ ਹੋ ਸਕਦਾ ਹੈ ਕਿ ਚੇਂਜਸ ਦਿਖ ਰਹੀਆਂ ਨੇ ਜਿਵੇਂ ਵੈਸਟਰਨ ਡਿਸਟਰਬੈਂਸ ਇਨਾਂ ਦਿਨਾਂ ਦੇ ਵਿੱਚ ਉਹ ਵੀ ਇੰਪੈਕਟ ਕਰ ਦਿੰਦਾ ਅ ਬਟ ਜਦੋਂ ਹੀ ਕੋਈ ਪਛਮੀ ਜਗੜ ਗੜਬੜੀ ਆਉਂਦੀ ਹੈ ਉਦੋਂ ਹੀ ਟੈਂਪਰੇਚਰ ਦੇ ਵਿੱਚ ਕੋਈ ਫਲਕਚੁਏਸ਼ਨ ਆਉਂਦੀ ਹੈ ਜਿਸ ਤਰ੍ਹਾਂ ਕਿ ਆਪਾਂ ਪਿੱਛੇ ਦੇਖਿਆ ਕਿ ਟੈਂਪਰੇਚਰ ਫਾਲ ਹੋਇਆ ਪਰ ਫਿਰ ਜਦੋਂ ਉਹ ਸਿਸਟਮ ਆ ਪਾਸੋਂ ਹੋ ਜਾਂਦਾ ਹੈ ਫਿਰ ਟੈਂਪਰੇਚਰ ਜਿਹੜਾ ਹੋਰ ਆਪਣਾ ਰੁਟੀਨ ਦੇ ਵਿੱਚ ਰਾਈਸ ਹੋ ਜਾਣਾ ਚਾਹੁੰਦਾ ਹੈ